ਉਹ ਕੀ ਸੀ ਇਹ?
ਗੁੰਬਦ ਨਹੀਂ ਉਹਦਾ ਜੀ, ਬੜਾ ਬਿਹਤਰੀਨ ਉਹਨਾਂ ਨੇ ਗੋਲ ਦਰਵਾਜ਼ਾ ਬਣਾਇਆ ਸੀ।
ਠੀਕ ਹੈ।
ਉਹਦੇ ਸਾਈਡ ਤੇ ਅਗਲੇ ਬੰਨੇ ਦੋ ਸੀੜੀਆਂ ਪੌੜੀਆਂ ਬਣਾਈਆਂ, ਜਿਨ੍ਹਾਂ ਤੇ ਬਹਿ ਕੇ ਬੱਚੇ ਖੇਡਦੇ ਸਨ।
ਠੀਕ।
ਔਰ ਬੜੀਆਂ ਅੱਛੇ ਲੱਗਦੀਆਂ ਸਨ, ਗੁਰਦੁਆਰੇ ਦੀ ਜ਼ੀਨਤ ਸੀ। ਉਹ ਤਕਰੀਬਨ ਪੰਜੀ ਤੀਹ ਫੁੱਟ ਉੱਚਾ ਸੀ, ਦੂਰੋਂ ਦਿਖਦਾ ਜੀ, ਬੜਾ ਬਿਹਤਰੀਨ ਬਣਾਇਆ ਸੀ, ਲੱਕੜ ਦਾ ਦਰਵਾਜ਼ਾ, ਬੜਾ ਸੇਫ, ਮੋਟੀਆਂ ਚੁਗਾਠਾਂ ਨਾਲ।
ਠੀਕ ਹੈ। ਠੀਕ। ਅੱਛਾ।
ਸਰਦਾਰ ਜੀ ਬੜਾ ਅੱਛਾ ਬਣਾਇਆ।
ਕੀ ਇਹ ਕਿੱਥੋਂ ਸੀ ਇਹ?
ਗੁਰਦੁਆਰਾ ਚੁਗਾਠ।
ਗੁਰਦੁਆਰੇ ਚੁਕਾਠ ਸੀ ਨਾ, ਮੇਨ ਐਂਟਰੈਂਸ ਸੀ, ਉਹਦੀ ਲੱਕੜ ਜਿਹੜੀ ਹੈਗੀ ਹੈ ਜੀ, ਇਹ ਟਾਹਲੀ ਹੈਗੀ ਹੈ ਜੀ।
ਦੀਵਾਰ ਹੈ ਨਾ ਜੀ ਉਰਲੀ,
ਜਿਹੜੀ ਦਿਖ ਰਹੀ ਥੱਲੇ ਜੀ ਇਹ ਸਾਨੂੰ। ਹਾਂਜੀ, ਠੀਕ ਹੈ।
ਇਹ ਤੁਹਾਡੀ ਗੁਰਦੁਆਰੇ ਦੀ ਲਾਸਟ ਦੀਵਾਰ ਸੀ। ਇਸ ਤੋਂ ਉਰੇ ਜਨਾਬ ਤੁਹਾਡਾ ਛੱਪੜ ਸੀ, ਇਹਨੂੰ ਛੱਪੜ ਕਹਿੰਦੇ ਸੀ, ਇਹਦਾ ਨਾਂ ਜੀ ਬਿਲਕੁਲ।
ਜਿਹਨੂੰ ਸਰੋਵਰ ਕਹਿੰਦੇ ਸੀ। ਕੀ ਨਾਂ ਸੀ ਇਹਦਾ?
ਬਾਬਾ ਹਸਨ।
ਬਾਬਾ ਹਸਨਾ।
ਹਸਨਾ ਇਸ ਦਾ ਨਾਂ। ਔਰ ਇਹਦੇ 'ਚ ਬੜੀ ਸ਼ਫਾ ਸੀ, ਅਗਰ ਬੱਚਿਆਂ ਨੂੰ ਕੋਈ ਖਾਰਸ਼ ਵਗੈਰਾ ਜਾਂ ਕੋਈ ਬਿਮਾਰੀ ਹੁੰਦੀ ਸੀ, ਇਹਦਾ ਬਿਲਕੁਲ ਪਾਣੀ ਨੀਟ ਕਲੀਨ ਸਾਫ਼ ਹੁੰਦਾ ਸ਼ੀਸ਼ੇ ਵਾਂਗਰ, ਔਰ ਇਹ 'ਚ ਨਹਾਉਂਦੇ ਸਨ ਬੱਚੇ, ਬਿਲਕੁਲ ਸਿਹਤਯਾਬ ਹੋ ਜਾਂਦੇ ਸਨ।
ਇਹ ਜਿਹੜੀ ਪਿੱਛੇ ਬਿਲਡਿੰਗ, ਇਹ ਕੀ ਸੀ? ਜਿਹੜਾ ਕਮਰਾ ਆਪਣੇ ਪਿੱਛੇ ਹੈਗਾ?
ਆਹ ਜਿਹੜਾ?
ਹਾਂਜੀ।
ਇਹ ਗੁਰਦੁਆਰੇ ਦੀ ਇਮਾਰਤ ਰਹਿਣ ਸਹਿਣ ਵਾਸਤੇ।
ਅੱਛਾ, ਰਿਹਾਇਸ਼ ਮਤਲਬ।
ਤੇ
ਹਾਂ, ਰਹਿਣ ਵਾਲੇ ਲੋਕੀ ਜਿਹੜੇ, ਠੀਕ, ਧਰਮਸਾਲ ਵਾਲੇ ਜਿਹੜੇ ਲੋਕਾਂ ਨੇ ਆਣਾ ਹੈ, ਰਾਤ ਰਹਿਣਾ ਇੱਥੇ ਆ ਕੇ।
ਅੱਜ Jeevay Sanjha Punjab ਤੁਹਾਡੇ ਨਾਲ ਮਨਿਹਾਲਾ ਪਿੰਡ, ਜਿਹੜਾ ਲਾਹੌਰ ਦੇ ਨੇੜੇ ਹੈ ਜੀ ਅੱਜ ਕੱਲ੍ਹ, ਉਹਦੇ ਬਾਰੇ ਗੱਲ ਕਰਨਾ ਚਾਹੁੰਦਾ ਹੈ ਜੀ। ਜੀ ਇਸ ਪਾਰਟਿਕੂਲਰ ਪਿੰਡ ਬਾਰੇ ਕਈ ਕਨਫਿਊਜ਼ਨ ਹੈਗੀਆਂ। ਕੁਝ ਕਹਿੰਦੇ ਹੈ ਕਿ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਮਨਿਹਾਲਾ ਪਿੰਡ ਲਾਹੌਰ ਦੇ ਨੇੜੇ ਹੈਗਾ ਜੀ, ਉੱਥੇ ਹੁੰਦਾ ਸੀ। ਕਈ ਕਹਿੰਦੇ ਨਹੀਂ ਹੁੰਦਾ ਸੀ। ਆਓ ਦੇਖੀਏ ਇਤਿਹਾਸ ਇਹਦੇ ਬਾਰੇ ਕੀ ਕਹਿੰਦਾ ਜੀ। ਜੀ ਸਭ ਤੋਂ ਪਹਿਲੇ ਤੇ ਜੀ ਸੋਚਣ ਦੀ ਗੱਲ ਹੈਗੀ ਹੈ ਕਿ ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਕਿਤਾਬ ਮਸ਼ਹੂਰ ਹੈਗੀ ਹੈ ਮਹਾਕੋਸ਼, ਉਹਦੇ ਵਿੱਚ ਇਹ ਕੀ ਲਿਖਦੇ ਹੈ ਮਨਿਹਾਲਾ? ਇਹ ਲਿਖਦੇ ਹੈ ਕਿ ਜ਼ਿਲ੍ਹਾ ਲਾਹੌਰ ਵਿੱਚ ਹੈ, ਤਹਿਸੀਲ ਕਸੂਰ ਹੈ। ਨੋਟ ਕਰੋ, ਤਹਿਸੀਲ ਕਸੂਰ ਕਿਹਾ ਉਹਨਾਂ ਨੇ, ਲਾਹੌਰ ਨਹੀਂ ਕਿਹਾ, ਤਹਿਸੀਲ ਜ਼ਿਲ੍ਹਾ ਲਾਹੌਰ ਹੈ ਤੇ ਥਾਣਾ ਪੱਟੀ ਦਾ ਇੱਕ ਪਿੰਡ ਜੋ ਰੇਲਵੇ ਸਟੇਸ਼ਨ ਪੱਟੀ ਤੋਂ ਚਾਰ ਮੀਲ ਦੇ ਪੱਛਮ ਤੇ ਹੈ। ਹੁਣ ਜਦੋਂ ਜੀ ਅਸੀਂ ਜਾਂਦੇ ਹਾਂ ਤੇ ਦੇਖੀਏ ਕਿ ਇਹ ਜਿਹੜਾ ਪਿੰਡ ਹੈਗਾ ਹੈ, ਚਾਰ ਮੀਲ ਅਸੀਂ ਪੱਛਮ ਵਿੱਚ ਜਾਈਏ ਪੱਟੀ ਦੇ ਰੇਲਵੇ ਸਟੇਸ਼ਨ ਤੋਂ, ਉੱਥੇ ਸਾਨੂੰ ਇੱਕ ਪਿੰਡ ਮਿਲਦਾ ਹੈ ਮਨਿਹਾਲਾ, ਲੇਕਿਨ ਉਹ ਪਿੰਡ ਦਾ ਨਾਂ ਹੈਗਾ ਮਨਿਹਾਲਾ ਜੈ ਸਿੰਘ। ਉੱਨੀ ਸੌ ਸੰਤਾਲੀ ਤੋਂ ਪਹਿਲੇ ਲਾਹੌਰ ਡਿਸਟ੍ਰਿਕਟ ਦੇ ਅੰਦਰ ਦੋ ਮਨਿਹਾਲਾ ਪਿੰਡ ਹੁੰਦੇ ਸੀ ਜੀ। ਇੱਕ ਹੈਗਾ ਸੀ ਮਨਿਹਾਲਾ ਕਲਾਂ, ਜਿਹੜਾ ਹੁਣ ਲਾਹੌਰ ਦੇ ਨੇੜੇ ਹੈ ਜੀ, ਤੇ ਇੱਕ ਹੁੰਦਾ ਸੀ ਮਨਿਹਾਲਾ ਜੈ ਸਿੰਘ, ਜਿਹੜਾ ਪੱਟੀ ਦੇ ਨੇੜੇ ਹੈ ਜੀ।
ਭਾਈ ਕਾਹਨ ਸਿੰਘ ਨਾਭਾ ਉਸ ਪਿੰਡ ਦੀ ਗੱਲ ਕਰ ਰਹੇ ਆ ਜਿਹੜੀ ਪੱਟੀ ਦੇ ਨੇੜੇ, ਜਿਹੜਾ ਇੰਡੀਆ ਚਲਾ ਗਿਆ ਸੀ ਜੀ, ਜਿਹਦਾ ਅਸਲੀ ਨਾਂ ਸੀ ਮਨਿਹਾਲਾ ਜੈ ਸਿੰਘ। ਇੱਥੇ ਕਹਿੰਦੇ ਇਸ ਪਿੰਡ ਦੀ ਆਬਾਦੀ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਹੈ। ਪਹਿਲਾਂ ਇੱਥੇ ਇੱਕ ਸਥਾਨ ਹੁੰਦਾ ਸੀ ਜੀ। ਫਿਰ ਕਹਿੰਦੇ ਹੈ ਕਿ ਇੱਥੋਂ ਦੇ ਜਿਹੜੇ ਜ਼ਿਲ੍ਹੇਦਾਰ ਹੈ ਸਰਦਾਰ ਕਿਸ਼ਨ ਸਿੰਘ, ਉਹਨੇ ਤੀਹ ਹਜ਼ਾਰ ਦੇ ਕਰੀਬ ਪੈਸੇ ਦੇ ਕੇ ਇੱਥੇ ਗੁਰਦੁਆਰਾ ਬਣਾਇਆ। ਇਹਦੇ ਨਾਲ ਜ਼ਮੀਨ ਵੀ ਲੱਗੀ ਹੈ, ਹਾਂਜੀ, ਤੇ ਇੱਥੇ ਮੇਲਾ ਵੀ ਲੱਗਦਾ ਹੈ। ਲੇਕਿਨ ਇਹ ਜਿਹੜੀ ਗੱਲ ਕਰ ਰਹੇ ਆ ਭਾਈ ਕਾਹਨ ਸਿੰਘ ਨਾਭਾ, ਇਹ ਸਿਰਫ ਗੱਲ ਕਰ ਰਹੇ ਹੈ ਮਨਹਾਲਾ ਜੈ ਸਿੰਘ ਦੀ। ਇਹ ਜਿਹੜਾ ਲਾਹੌਰ ਵਿੱਚ ਮਨਹਾਲਾ ਹੈ, ਉਹ ਗੁਰਦੁਆਰਾ ਜਿਹੜਾ ਲਾਹੌਰ ਡਿਸਟ੍ਰਿਕਟ ਵਿੱਚ ਹੈ, ਉਹਦੀ ਗੱਲ ਇੱਥੇ ਨਹੀਂ ਹੋ ਰਹੀ। ਹੁਣ ਅਸੀਂ ਅੱਗੇ ਚੱਲੀਏ ਜੀ। ਅਗਲੀ ਜਿਹੜੀ ਕਿਤਾਬ ਆਂਦੀ ਹੈ, ਉਹ ਜਿਹੜੀ ਹੈ ਜੀ ਆਰਕੀਓਲੋਜੀ ਡਿਪਾਰਟਮੈਂਟ ਦੀ ਹੈਗੀ ਹੈ, ਸਿੱਖ ਸ਼ਰਾਈਨਸ ਇਨ ਵੈਸਟ ਪਾਕਿਸਤਾਨ। ਤੇ ਇਹਦੇ 'ਚ ਵੀ ਦੇਖੋਗੇ ਜੇ ਛੇਵੇਂ ਪਾਤਸ਼ਾਹ ਦੇ ਗੁਰੂ ਧਾਮ ਲਿਸਟਡ ਹੈਗੇ ਅੰਗਰੇਜ਼ੀ 'ਚ ਇਹਦੇ ਵਿੱਚ ਜੀ। ਇਹਦੇ ਵਿੱਚ ਵੀ ਕਿਤੇ ਵੀ ਮੈਂਸ਼ਨ ਨਹੀਂ ਆਂਦਾ ਮਿਨਹਾਲਾ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਜੀ ਆਪਣਾ ਲਹਿੰਦੇ ਪੰਜਾਬ ਵਿੱਚ, ਕਿਤੇ ਨਾਂ ਨਹੀਂ ਆਂਦਾ।
ਹੁਣ ਜੀ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿਤਾਬ ਗੁਰਤੀਰਥ ਸਾਈਕਲ ਯਾਤਰਾ, ਜਿਹੜੀ ਭਾਈ ਧੰਨਾ ਸਿੰਘ ਚਾਹਲ ਪਟਿਆਲਵੀ ਨੇ ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਚੌਂਤੀ ਤੱਕ ਕੀਤੀ ਸੀ ਜੀ। ਇਸ ਕਿਤਾਬ ਵਿੱਚ ਭਾਈ ਧੰਨਾ ਸਿੰਘ ਗੱਲ ਕਰਦੇ ਆ ਮਨਹਾਲਾ ਪਿੰਡ ਦੀ। ਇੱਕ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਤੇ ਵੀ ਗਏ ਉਹ, ਲੇਕਿਨ ਉਹ ਜਿਹੜੇ ਗੁਰਦੁਆਰੇ ਮਨਹਾਲਾ ਗਏ ਹੈ, ਉਹ ਮਨਹਾਲਾ ਜੈ ਸਿੰਘ ਪੱਟੀ ਵਿੱਚ ਹੈ, ਜਿਹੜਾ ਹੁਣ ਇੰਡੀਆ ਵਿੱਚ ਹੈ। ਉਹ ਲਾਹੌਰ ਦੇ ਨੇੜੇ ਜਿਹੜਾ ਮਨਹਾਲਾ ਕਲਾਂ ਹੈਗਾ, ਉੱਥੇ ਨਹੀਂ ਹੈਗਾ ਜੀ। ਧੰਨਾ ਸਿੰਘ ਆਪਣੀ ਕਿਤਾਬ ਵਿੱਚ ਲਿਖਦੇ ਹੈ ਕਿ ਚਾਰ ਨਵੰਬਰ ਉੱਨੀ ਸੌ ਇਕੱਤੀ ਨੂੰ ਉਹ ਇੱਥੇ ਗਏ ਸੀ। ਉਹ ਗੁਰਦੁਆਰੇ ਬਾਰੇ ਦੱਸਦੇ ਹੈ ਕਿ ਗੁਰਦੁਆਰੇ ਨੂੰ ਬਣੇ ਵੀਹ ਕੁ ਪੱਚੀ ਸਾਲ ਹੋਏ ਹੈ। ਫਿਰ ਇਹ ਵੀ ਗੱਲ ਕਰਦੇ ਹੈ ਕਿ ਬਿਲਡਿੰਗ ਕਿਹੋ ਜਿਹੀ ਤੇ ਕਿਹੋ ਜਿਹੀ ਰਹਾਇਸ਼ ਹੈ, ਕਿੰਨੀ ਜ਼ਮੀਨ ਹੈ, ਉਹ ਸਾਰੀ ਚੀਜ਼ਾਂ ਗੱਲ ਕੀਤੀਆਂ ਉਹਨਾਂ ਨੇ। ਲੇਕਿਨ ਉਹ ਸਾਰੀ ਗੱਲਾਂ ਜਿਹੜੀਆਂ ਹੈਗੀਆਂ, ਤੁਸੀਂ ਨੋਟ ਕਰੋ, ਭਾਈ ਕਾਹਨ ਸਿੰਘ ਨਾਭਾ ਤੇ ਧੰਨਾ ਸਿੰਘ ਦੋਨੋਂ ਗੱਲ ਕਰਦੇ ਆ ਸਿਰਫ ਮਨਹਾਲਾ ਜੈ ਸਿੰਘ, ਜਿਹੜਾ ਇੰਡੀਆ 'ਚ ਹੈਗਾ, ਪੱਟੀ ਦੇ ਨੇੜੇ ਪਿੰਡ ਜੀ। ਦੋਨਾਂ 'ਚੋਂ ਕੋਈ ਵੀ ਗੱਲ ਨਹੀਂ ਕਰ ਰਿਹਾ ਮਨਹਾਲਾ ਕਲਾਂ, ਜਿਹੜਾ ਲਾਹੌਰ ਦੇ ਨੇੜੇ ਹੈ ਇਸ ਟਾਈਮ। ਇਹ ਜੀ ਰੀਸੈਂਟਲੀ ਕੁਝ ਕਨਫਿਊਜ਼ਨ ਰਹੀ ਹੈ। ਕੁਝ ਜਿਹੜੇ ਲੋਕਾਂ ਨੇ ਵੀਡੀਓ ਬਣਾਈਆਂ ਜਾਂ ਕਿਤਾਬਾਂ ਲਿਖੀਆਂ ਹੈ, ਉਹਨਾਂ ਨੇ ਗਲਤੀ ਦੇ ਨਾਲ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਜਿਹੜਾ ਹੈਗਾ ਜੀ, ਉਹ ਮਨਹਾਲਾ ਕਲਾਂ ਪਿੰਡ ਵਿੱਚ ਹੈਗਾ ਹੈ, ਜਿੱਥੇ ਲਾਹੌਰ ਡਿਸਟ੍ਰਿਕਟ ਤੇ ਬਿਲਕੁਲ ਨਾਲ ਹੈ ਜੀ ਇਸ ਟਾਈਮ। ਇਹ ਗੱਲ ਜੀ ਗਲਤ ਹੈ ਤੇ Jeevay Sanjha Punjab ਨੇ ਇਹ ਜਿਹੜੀ ਸੁਲਝਣ ਹੈ, ਇਹਨੂੰ ਠੀਕ ਕਰ ਦਿੱਤਾ ਹੈ ਕਿ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਜਿਹੜਾ ਹੈਗਾ ਹੈ, ਉਹ ਪੱਟੀ ਦੇ ਨੇੜੇ ਮਨਹਾਲਾ ਪਿੰਡ, ਜਿਹੜਾ ਪੂਰਾ ਨਾਂ ਸੀ ਮਨਹਾਲਾ ਜੈ ਸਿੰਘ, ਉੱਥੇ ਹੈਗਾ ਜੀ। ਤੇ ਛੇਵੇਂ ਪਾਤਸ਼ਾਹ ਦਾ ਕੋਈ ਗੁਰਦੁਆਰਾ ਮਨਹਾਲਾ ਕਲਾਂ ਵਿੱਚ ਲਾਹੌਰ ਦੇ ਨੇੜੇ ਨਹੀਂ ਹੈਗਾ।
ਕਿ ਉਹ ਅਗਰ ਛੇਵੇਂ ਪਾਤਸ਼ਾਹ ਗੁਰਦੁਆਰਾ ਨਹੀਂ ਹੈਗਾ ਤੇ ਕਿਹੜਾ ਗੁਰਦੁਆਰਾ ਹੈ? ਅਸੀਂ ਜਦੋਂ ਜੀ ਪਿੰਡ ਗਏ ਆ, ਉੱਥੇ ਸਾਰੇ ਪਿੰਡ ਵਾਲੇ ਇਹਨੂੰ ਕਹਿੰਦੇ ਹੈ ਬਾਬਾ ਹਸਨਾ ਦਾ ਗੁਰਦੁਆਰਾ ਹੁੰਦਾ ਸੀ। ਫਿਰ ਜੀ ਅਸੀਂ ਉੱਥੇ ਜਿਹੜੇ ਸਰਦਾਰ ਰਹਿੰਦੇ ਹੁੰਦੇ ਸੀ ਉੱਨੀ ਸੌ ਸੰਤਾਲੀ ਤੋਂ ਪਹਿਲੇ, ਅਸੀਂ ਉਹਨਾਂ ਦੇ ਬੱਚਿਆਂ ਨਾਲ ਗੱਲ ਕੀਤੀ ਜਲੰਧਰ ਵਿੱਚ। ਉਹਨਾਂ ਨੇ ਸਾਨੂੰ ਵੀ ਐਗਜ਼ੈਕਟਲੀ ਇਹ ਗੱਲ ਸੇਮ ਕਹੀ ਕਿ ਉੱਥੇ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਨਹੀਂ ਹੁੰਦਾ ਸੀ, ਉੱਥੇ ਗੁਰਦੁਆਰਾ ਹੁੰਦਾ ਸੀ ਬਾਬਾ ਬਾਲੂ ਹਸਨਾ ਦਾ। ਹੁਣ ਇਹ ਬਾਬਾ ਬਾਲੂ ਹਸਨਾ ਹੈ ਕੌਣ ਸੀ ਜੀ? ਇਤਿਹਾਸ ਵਿੱਚ ਸਾਨੂੰ ਇਹ ਦੱਸਦੇ ਹੈ ਜੀ ਕਿ ਬਾਲੂ ਹਸਨਾ ਜਿਹੜੇ ਹੈਗੇ ਹੈ ਜੀ, ਉਹਨਾਂ ਦਾ ਜਿਹੜਾ ਪਹਿਲੇ ਨਾਂ ਸੀ ਉਹ ਹੈਗਾ ਸੀ ਭਾਈ ਬਾਲੂ। ਇਹ ਪੰਜਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਦੇ ਨਾਲ ਰਹਿੰਦੇ ਹੁੰਦੇ ਸੀ, ਕਿਉਂਕਿ ਇਹ ਹਸਮੁਖ ਬੜੇ ਸੀ, ਖੇੜਾ ਬੜਾ ਸੀ ਇਹਨਾਂ ਦੇ ਅੰਦਰ, ਤੇ ਛੇਵੇਂ ਪਾਤਸ਼ਾਹ ਦਾ ਨਾਂ ਪਾ ਦਿੱਤਾ ਭਾਈ ਹਸਨਾ। ਤੇ ਜੀ ਉਹ ਭਾਈ ਹਸਨਾ ਜਦੋਂ ਗੁਰੂ ਸਾਹਿਬ ਨਾਲ ਤੇ ਸ਼ਿਕਾਰ ਤੇ ਆਏ ਹੈ ਲਾਹੌਰ ਡਿਸਟ੍ਰਿਕਟ ਵਿੱਚ, ਉਦੋਂ ਗੁਰੂ ਸਾਹਿਬ ਆਪ ਨਹੀਂ ਇੱਥੇ ਆਏ, ਲੇਕਿਨ ਭਾਈ ਹਸਨਾ ਆਏ ਇੱਥੇ, ਜਿਨ੍ਹਾਂ ਦਾ ਹੁਣ ਪੂਰਾ ਨਾਂ ਕਿਹਾ ਜਾਂਦਾ ਭਾਈ ਬਾਲੂ ਹਸਨਾ। ਉੱਥੇ ਆ ਕੇ ਜਿਹੜਾ ਫਿਰ ਗੁਰਦੁਆਰਾ ਬਣਿਆ ਮਨਹਾਲਾ ਪਿੰਡ ਵਿੱਚ, ਕਲਾਂ ਵਿੱਚ, ਉਹ ਗੁਰਦੁਆਰਾ ਦਾ ਨਾਂ ਹੈਗਾ ਗੁਰਦੁਆਰਾ ਭਾਈ ਬਾਲੂ ਹਸਨਾ। ਤੇ ਜੀ ਆਓ ਤੁਹਾਨੂੰ ਹੁਣ ਅਸੀਂ ਉਹ ਗੁਰਦੁਆਰੇ ਲੈ ਕੇ ਚੱਲੀਏ ਜਿੱਥੇ ਮਿਸ ਇਨਫੋਰਮੇਸ਼ਨ ਹੈਗੀ ਸੀ ਕਿ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਹੈ, ਲੇਕਿਨ ਹੈ ਉਹ ਗੁਰਦੁਆਰਾ ਭਾਈ ਬਾਲੂ ਹਸਨਾ ਹਰਾ ਦਾ ਜੀ। ਆਓ ਚੱਲੀਏ ਲਾਹੌਰ ਤੋਂ ਅਸੀਂ ਮਨਹਾਲਾ ਪਿੰਡ, ਜਿਹੜਾ ਹੁਣ ਲਹਿੰਦੇ ਪੰਜਾਬ ਵਿੱਚ ਹੈਗਾ, ਜਿਹਦਾ ਨਾਂ ਹੈਗਾ ਪੂਰਾ ਮਨਿਹਾਲਾ ਕਲਾਂ, ਉੱਥੇ ਚੱਲੀਏ ਤੇ ਭਾਈ ਬਾਲੂ ਹਸਨਾ ਦਾ ਜਾ ਕੇ ਅਸੀਂ ਗੁਰਦੁਆਰਾ ਜਿਹੜਾ ਹੁੰਦਾ ਸੀ ਉਹ ਜਗ੍ਹਾ ਲੱਭਣ ਦੀ ਕੋਸ਼ਿਸ਼ ਕਰੀਏ।
ਅਸੀਂ ਤੁਹਾਨੂੰ ਅੱਜ ਇੱਕ ਜਗ੍ਹਾ ਲੈ ਕੇ ਆਏ ਹਾਂ, ਲਾਹੌਰ ਦੇ ਡਿਸਟ੍ਰਿਕਟ ਮਨਹਾਲਾ ਹੈਗਾ ਜੀ ਜਿਹੜਾ। ਅਸੀਂ ਅੱਜ ਸਵੇਰ ਲਾਹੌਰ ਤੋਂ ਚੱਲੇ ਸੀ ਤੇ ਅਸੀਂ ਅੱਜ ਇੱਥੇ ਆਏ ਹਾਂ ਮਨਹਾਲਾ ਪਿੰਡ ਦੇ ਅੰਦਰ। ਤੇ ਜੀ ਆਓ ਤੁਹਾਨੂੰ ਅਸੀਂ ਹੁਣ ਇੱਥੋਂ ਦੇ ਇੱਕ ਬਜ਼ੁਰਗ ਜਿਹੜੇ ਹੈਗੇ ਹੈ, ਜਿਨ੍ਹਾਂ ਨੇ ਗੁਰਦੁਆਰਾ ਦੇਖਿਆ ਹੈ, ਤੁਹਾਨੂੰ ਅਸੀਂ ਉਹਨਾਂ ਨਾਲ ਮਿਲਾਈਏ, ਉਹਨਾਂ ਨਾਲ ਗੱਲ ਕਰੀਏ। ਤੇ ਅਸਲਾਮ ਵਾਲੇਕੁਮ ਬਾਬਾ ਜੀ, ਕੀ ਹਾਲ ਹੈ ਤੁਹਾਡੇ?
ਸ਼ੁਕਰ ਅੱਲਾਹ ਦਾ।
ਸਾਨੂੰ ਬੜੀ ਖੁਸ਼ੀ ਤੁਹਾਡੇ ਪਿੰਡ ਮਨਹਾਲਾ ਆਏ ਹਾਂ ਜੀ ਅੱਜ ਅਸੀਂ।
ਭਾਈ ਆਪਣਾ ਆਬਾਈ ਗਾਉਂ ਅੱਜ ਦੇਖਣਾ ਹੈ ਜੀ।
ਬਿਲਕੁਲ ਜੀ, ਬਿਲਕੁਲ ਦੇਖਣ ਆਏ। ਦੱਸੋ ਤੁਹਾਡਾ ਨਾਂ ਕੀ ਬਾਬਾ ਜੀ?
ਹਜ਼ਰ ਖਾਨ।
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ? ਇੱਥੋਂ ਦੇ ਰਹਿਣ ਵਾਲੇ ਹੋ ਨਾ ਹਿਜਰਤ ਕਰਕੇ ਆਏ ਹੋ?
ਪਿੱਛੋਂ ਆਏ ਨੇ।
ਠੀਕ ਹੈ ਜੀ, ਮੇਵਾਤ ਤੋਂ? ਇਹ ਮੇਵਾਤੀ ਬੋਲਦੇ ਹੋ?
ਤੇ ਪੂਰੀ।
ਲੈ, ਇਹ ਤੇ ਸਾਰਾ ਇਲਾਕਾ ਹਰਿਆਣਵੀ ਦਾ ਇਲਾਕਾ ਹੈ, ਮੇਵਾਤੀ ਆਪਸ ਬੋਲਦੇ ਹੋ। ਨੂੰ ਜੀ ਇੱਥੇ ਇੱਥੇ ਤੁਹਾਡੇ ਹਿਸਾਬ ਨਾਲ ਇੱਥੇ ਕੀ ਤੁਸੀਂ ਕੀ ਸੁਣਿਆ, ਇੱਥੇ ਕੀ ਹੁੰਦਾ ਸੀ ਤੇ ਤੁਸੀਂ ਕੀ ਦੇਖਿਆ? ਸੁਣਿਆ ਕੀ ਸੀ ਤੇ ਹੁੰਦਾ ਕੀ ਸੀ ਇੱਥੇ?
ਇੱਥੇ ਜੀ ਮੇਰੀ ਪੈਦਾਇਸ਼ ਹੈ ਉਣੰਜਾ ਪਚਾਸ ਕੀ।
ਠੀਕ ਹੈ ਜੀ।
ਪਿੱਛੇ ਦਾ ਪਤਾ ਨੀ ਕੀ ਹੋਇਆ।
ਠੀਕ ਹੈ ਜੀ।
ਬਾਅਦ 'ਚ ਜਨਾਬ ਛੱਪੜ ਤੇ ਨਹਾਉਂਦੇ ਸੀ, ਜਨਾਨੀਆਂ ਵੀ ਨਹਾਉਂਦੇ, ਬੰਦੇ ਵੀ ਨਹਾਉਂਦੇ।
ਤੇ ਛੱਪੜ ਕਿੱਥੇ ਹੁੰਦਾ ਸੀ? ਇਹ ਕਮਰੇ ਦੇ ਪਿੱਛੇ ਕਰਕੇ ਹੁੰਦਾ ਸੀ?
ਛੇ ਵਜੇ ਮਾਰ ਪੈ ਗਈਆਂ ਨੇ।
ਠੀਕ ਹੈ, ਛੱਪੜ ਹੁੰਦਾ ਸੀ, ਠੀਕ। ਭਾਈ ਹਸਨਾ ਕੌਣ ਸੀ ਜੀ?
ਇਹ ਅੱਲਾ ਜਾਣਦਾ, ਤੁਹਾਨੂੰ ਪਤਾ ਹੋਵੇ।
ਠੀਕ ਹੈ, ਭਾਈ ਹਸਨਾ ਦਾ ਅ, ਛੱਪੜ ਹੁੰਦਾ ਸੀ, ਠੀਕ ਹੈ ਜੀ।
ਖੂਹ ਵੀ ਹੁੰਦਾ ਸੀ।
ਠੀਕ ਹੈ ਜੀ, ਖੂਹ ਇਹ ਸਾਹਮਣੇ ਆਪਣੇ ਜੀ, ਇੱਥੇ ਸਾਹਮਣੇ ਖੂਹ ਕਿੱਥੇ ਹੁੰਦਾ ਸੀ?
ਫਿਰ ਖੂਹ ਹੁੰਦਾ ਸੀ ਤੇ ਇੱਕ ਖੂਹ ਜਗ੍ਹਾ ਆ ਜੀ ਜਿਹੜਾ ਪਾਣੀ ਪੀਂਦਾ ਸੀ ਇਸ ਇਲਾਕੇ ਦੇ ਬੰਦੇ।
ਠੀਕ ਹੈ ਜੀ। ਤੇ ਜੀ ਗੁਰਦੁਆਰਾ ਕਿੱਥੇ ਹੁੰਦਾ ਸੀ?
ਅਗਲਾ ਹਿੱਸਾ ਆ ਇਹ ਉਹਦਾ।
ਗੁਰਦੁਆਰਾ ਅਗਲਾ ਹਿੱਸਾ, ਠੀਕ ਹੈ ਜੀ।
ਉਹਦਾ ਮਰਕਜ਼ ਹੈ।
ਠੀਕ ਹੈ ਜੀ।
ਇਹ ਸਾਰਾ ਮਰਕਜ਼ ਹੈ ਉਹਦਾ।
ਠੀਕ ਹੈ। ਇਹ ਜਿਹੜੀ ਪਿੱਛੇ ਬਿਲਡਿੰਗ, ਇਹ ਕੀ ਸੀ? ਜਿਹੜਾ ਕਮਰਾ ਆਪਣੇ ਪਿੱਛੇ ਹੈਗਾ?
ਇਹ ਜਿਹੜਾ ਇਹ ਗੁਰਦੁਆਰੇ ਦੀ ਇਮਾਰਤ ਰਹਿਣ ਸਹਿਣ ਵਾਸਤੇ।
ਹਾਂਜੀ। ਅੱਛਾ, ਰਿਹਾਇਸ਼ ਮਤਲਬ।
ਜਿਹੜੇ ਮਸਲਨ ਆਏ।
ਹਾਂ, ਰਹਿਣ ਵਾਲੇ ਲੋਕੀ ਜਿਹੜੇ।
ਧਰਮਸਾਲ ਵਾਲੇ ਜਿਹੜੇ ਲੋਕਾਂ ਨੇ ਆਉਣਾ ਹੈ, ਰਾਤ ਰਹਿਣਾ ਇੱਥੇ ਆ ਕੇ। ਠੀਕ ਹੈ। ਕੀ ਯਾਦ ਹੈ ਗੁਰਦੁਆਰੇ ਬਾਰੇ? ਹੋਰ ਕੀ ਯਾਦ ਹੈ ਤੁਹਾਨੂੰ ਬਿਲਡਿੰਗ ਬਾਰੇ?
ਹੋਰ ਤਾਂ ਕੋਈ ਯਾਦ ਨਹੀਂ ਸੀ।
ਅੱਛਾ। ਇੱਥੇ ਕੀ ਹੁੰਦਾ ਸੀ ਅ, ਸਾਹਮਣੇ ਇਹ ਜਿਹੜਾ ਇਹ ਥੜਾ ਜਿਹਾ ਬਣਿਆ ਹੈ, ਗੇਟ ਸਾਹਮਣੇ ਕੀ ਹੁੰਦਾ ਸੀ ਬਾਬਾ ਜੀ?
ਇਹ ਗੇਟ ਹੁੰਦਾ ਸੀ।
ਅੱਛਾ, ਗੇਟ ਹੁੰਦਾ ਸੀ ਤੇ ਮੇਨ ਐਂਟਰੈਂਸ ਇਧਰੋਂ ਸੀ। ਇਹ ਤੁਹਾਨੂੰ ਗੇਟ ਯਾਦ ਹੈ? ਲੱਕੜ ਦਾ ਕਿਹੜੀ ਚੀਜ਼ ਦਾ ਬਣਿਆ ਸੀ?
ਟਾਹਲੀ ਦਾ।
ਟਾਹਲੀਆਂ ਦਾ?
ਟਾਹਲੀ।
ਅੱਛਾ, ਕਾਫੀ ਵੱਡਾ ਗੇਟ ਸੀ।
ਮੇਰੇ ਕੋਲ ਲੱਕੜ ਵੀ ਹੈਗਾ ਲਈ ਟਾਹਲੀ ਦੀ।
ਅੱਛਾ, ਲੱਕੜ ਹੈ ਉਹਦੀ ਗੁਰ- ਗੁਰਦੁਆਰੇ ਦਾ? ਤੁਹਾਨੂੰ ਦਿਖਾਣਾ, ਤੁਸੀਂ ਲੱਕੜ ਦੇਖਣਾ ਚਾਹੁੰਦੇ।
ਪਤਾ ਲੱਲਾ ਦਾ ਇਹਦਾ ਮਿਰਚਾ।
ਹਾਂ, ਇਹ ਇਹ ਕੀ ਚੀਜ਼ ਹੈ ਜੀ?
ਟਾਹਲੀ।
ਟਾਹਲੀ। ਤੇ ਇਹ ਕਿੱਥੋਂ ਆਈ ਹੈ?
ਇਹ ਅੱਲਾ ਬਿਰ ਜਾਣੇ, ਤੁਹਾਨੂੰ ਪਤਾ ਹੋਵੇ, ਤੁਹਾਡੇ ਵੱਡਿਆਂ ਨੂੰ ਪਤਾ ਕਿੱਥੋਂ ਆਈ।
ਨਹੀਂ ਜੀ, ਪਰ ਤੁਸੀਂ ਜਿਹੜੀ ਦੇਖੀ ਹੈ, ਕਿੱਥੋਂ ਸੀ ਇਹ?
ਗੁਰਦੁਆਰਾ ਚੁਗਾਠ।
ਗੁਰਦੁਆਰੇ ਦੀ ਚੁਕਾਠ ਸੀ ਨਾ, ਮੇਨ ਐਂਟਰੈਂਸ ਸੀ, ਉਹਦੀ ਲੱਕੜ ਜਿਹੜੀ ਹੈਗੀ ਹੈ ਜੀ, ਇਹ ਟਾਹਲੀ ਹੈਗੀ ਹੈ ਜੀ। ਤੇ ਸਿੱਧਾ ਰਸਤਾ ਕਿੱਧਰ ਨੂੰ, ਇੱਧਰ ਦੀ ਆਂਦਾ ਸੀ ਜਾਂ ਪਿੱਛੋਂ ਦੀ ਆਂਦਾ ਸੀ?
ਇੱਥੋਂ ਦੇ ਆਉਂਦਾ ਸੀ। ਆਹ ਆਹ ਗੇਟ ਹੀ ਹੈ ਪੁਰਾਣਾ, ਆਹ ਗੇਟ ਹੀ ਹੈ।
ਸੋ ਵਾਲਾ ਗੇਟ ਵਾਲੀ ਜਗ੍ਹਾ, ਠੀਕ। ਇਹ ਤੋਂ ਸਿੱਧਾ ਰਸਤਾ ਅੰਦਰ ਜਾਂਦਾ ਸੀ।
ਬਸ ਅੰਦਰ ਜਾਂਦਾ, ਅੰਦਰ ਖੁੱਲ੍ਹਾ ਹੀ ਸੀ।
ਠੀਕ ਹੈ ਜੀ। ਤੇ ਬਾਬਾ, ਇਹ ਦੱਸੋ ਸਾਨੂੰ, ਹੋਰ ਕੋਈ ਗੱਲ ਤੁਸੀਂ ਲੋਕਾਂ ਨੂੰ ਕਹਿਣੀ ਹੋਏ, ਉਧਰ ਦੇ ਲੋਕਾਂ ਨੂੰ, ਆਪਣਾ ਚੜ੍ਹਦੇ ਪੰਜਾਬ ਦੇ ਲੋਕਾਂ ਨੂੰ?
ਦੁਆ ਸਲਾਮ ਹੀ।
ਠੀਕ ਹੈ ਜੀ, ਬੜੀ ਮਿਹਰਬਾਨੀ ਆਪ ਜੀ ਬਾਬਾ ਜੀ। ਆਪਣਾ ਪਹਿਲੇ ਤਾਰੁਫ਼ ਕਰਾਓ ਵੀ।
ਮੇਰਾ ਨਾਂ ਜੀ ਮੁਹੰਮਦ ਅਮੀਨ ਹੈ, ਮੇਰੀ ਉਮਰ ਸੱਠ ਸਾਲ ਹੈ। ਦੀਵਾਰ ਹੈ ਨਾ ਜੀ ਉਰਲੀ,
ਜਿਹੜੀ ਦਿਖ ਰਹੀ ਥੱਲੇ ਦੀ ਹੈ ਸਾਨੂੰ, ਹਾਂਜੀ, ਠੀਕ ਹੈ।
ਇਹ ਤੁਹਾਡੀ ਗੁਰਦੁਆਰੇ ਦੀ ਲਾਸਟ ਦੀਵਾਰ ਸੀ। ਇਸ ਤੋਂ ਉਰੇ ਜਨਾਬ ਤੁਹਾਡਾ ਛੱਪੜ ਸੀ, ਇਹਨੂੰ ਛੱਪੜ ਕਹਿੰਦੇ ਸੀ, ਇਹਦਾ ਨਾਂ ਜੀ ਬਿਲਕੁਲ।
ਵੀ ਸਰੋਵਰ ਕਹਿੰਦੇ ਸੀ। ਕੀ ਨਾਂ ਸੀ ਇਹਦਾ?
ਬਾਬਾ ਹਸਨ।
ਬਾਬਾ ਹਸਨਾ।
ਹਸਨਾ ਇਸ ਦਾ ਨਾਂ। ਪਰ ਇਹਦੇ 'ਚ ਬੜੀ ਸ਼ਫਾ ਸੀ, ਅਗਰ ਬੱਚਿਆਂ ਨੂੰ ਕੋਈ ਖਾਰਸ਼ ਵਗੈਰਾ ਜਾਂ ਕੋਈ ਬਿਮਾਰੀ ਹੁੰਦੀ ਸੀ, ਇਹਦਾ ਬਿਲਕੁਲ ਪਾਣੀ ਨੀਟ ਕਲੀਨ ਸਾਫ਼ ਹੁੰਦਾ ਸ਼ੀਸ਼ੇ ਵਾਂਗਰ, ਔਰ ਇਹ 'ਚ ਨਹਾਉਂਦੇ ਸਨ ਬੱਚੇ, ਬਿਲਕੁਲ ਸਿਹਤਯਾਬ ਹੋ ਜਾਂਦੇ ਸਨ। ਇਹ ਅੱਲਾ ਦਾ ਬੜਾ ਕਰਮ ਹੈ।
ਠੀਕ। ਤੇ ਵੀਰ ਜੀ, ਜਿਹੜਾ ਉੱਥੇ ਗੁਰਦੁਆਰੇ ਦੀ ਗੱਲ ਕਰਦੇ ਹੋ, ਉਹਦਾ ਉੱਪਰਲਾ ਕਿਵੇਂ ਸੀ? ਗੁੰਬਦ ਸੀ, ਕੀ ਸੀ ਇਹ?
ਗੁੰਬਦ ਨਹੀਂ ਉਹਦਾ ਜੀ, ਬੜਾ ਬਿਹਤਰੀਨ ਉਹਨਾਂ ਨੇ ਗੋਲ ਦਰਵਾਜ਼ਾ ਬਣਾਇਆ ਸੀ।
ਠੀਕ ਹੈ।
ਉਹਦੇ ਸਾਈਡ ਤੇ ਅਗਲੇ ਬੰਨੇ ਦੋ ਸੀੜੀਆਂ ਪੌੜੀਆਂ ਬਣਾਈਆਂ, ਜਿਹਨਾਂ ਤੇ ਬਹਿ ਕੇ ਬੱਚੇ ਖੇਡਦੇ ਸਨ।
ਠੀਕ।
ਔਰ ਬੜੀਆਂ ਅੱਛੇ ਲੱਗਦੇ ਸਨ, ਗੁਰਦੁਆਰੇ ਦੀ ਜ਼ੀਨਤ ਸੀ।
ਤੇ ਵੀਰ ਜੀ, ਕਿੰਨਾ ਉੱਚਾ ਸੀ ਉਹ?
ਉਹ ਤਕਰੀਬਨ ਪੰਜੀ ਤੀਹ ਫੁੱਟ ਉੱਚਾ ਸੀ ਜੀ। ਬੜਾ ਬਿਹਤਰੀਨ ਬਣਾਇਆ ਸੀ, ਲੱਕੜ ਦਾ ਦਰਵਾਜ਼ਾ, ਬੜਾ ਸੇਫ ਔਰ ਮੋਟੀਆਂ ਚੁਗਾਠਾਂ ਨਾਲ ਸਰਦਾਰ ਜੀ, ਬੜਾ ਅੱਛਾ ਬਣਾਇਆ ਸੀ।
ਜੀ ਵੀਰ ਜੀ, ਖੱਬੇ ਪਾਸੇ ਹੁਣ ਇੱਧਰ ਦੇਖੋ, ਇੱਧਰਲੇ ਪਾਸੇ ਇੱਧਰ ਕੀ ਸੀ?
ਇਹਦੇ ਅੰਦਰ ਜੀ ਉਹ ਜਿਹੜੀ ਜਗ੍ਹਾ ਨਹੀਂ ਸਾਹਮਣੇ ਜਿੱਥੇ ਟੈਂਕੀ ਰੱਖੀ ਹੈ, ਇੱਥੇ ਦਸ ਫੁੱਟ ਦਾ ਖੂਹ ਸੀ ਤੁਹਾਡਾ ਬਣਿਆ।
ਹਾਂ, ਠੀਕ ਹੈ ਜੀ।
ਔਰ ਉਹਦੇ ਉਹਦੇ ਵਿੱਚ ਜਨਾਬ ਤਿੰਨ ਚਾਰ ਹੌਜ਼ ਉਹਨਾਂ ਨੇ ਬਣਾਏ ਸਨ, ਜਿਹਦੇ 'ਚ ਡੰਗਰ ਵੱਛੇ ਪਾਣੀ ਪੀਂਦੇ ਸਨ।
ਠੀਕ ਹੈ।
ਔਰ ਨਾਲ ਹੀ ਜਨਾਬ ਦੋ ਸਕਾਵੇ ਬਣਾਏ ਸਨ, ਪਾਣੀ ਉਹ 'ਚੋਂ ਖਿੱਚ ਕੇ ਉਹਦੇ ਵਿੱਚ ਨਹਾਉਣ ਵਾਸਤੇ ਬੰਦੇ ਨਹਾ ਕੇ ਨਾਲ ਹੀ ਛੋਟਾ ਜਿਹਾ ਕੋਨਾ ਬਣਾਇਆ ਸੀ, ਜਿੱਥੇ ਇਬਾਦਤ ਕਰਦੇ ਸਨ।
ਠੀਕ। ਬੀਬੀ ਜੀ, ਇਹ ਜਿਹੜੀ ਜਗ੍ਹਾ ਇੱਥੇ ਕੀ ਹੈ ਸਾਰਾ? ਇਹ ਜਿਹੜੇ ਬਣੇ ਹੈ?
ਇਹ ਮਕਾਨ ਬਣੇ ਸਨ ਜੀ, ਇਹ ਹੁਣ ਮਕਾਨ ਬਣ ਗਏ ਨੇ। ਪਹਿਲੇ ਗੁਰਦੁਆਰਾ ਸੀ ਤੁਹਾਡਾ ਸਾਰਾ।
ਗੁਰਦੁਆਰਾ ਸਾਰਾ ਬਹੁਤ ਸੀ।
ਅੱਜ Jeevay Sanjha Punjab ਤੁਹਾਨੂੰ ਲਾਹੌਰ ਡਿਸਟ੍ਰਿਕਟ ਦੇ ਮਨਿਹਾਲਾ ਪਿੰਡ ਵਿੱਚ ਗੁਰਦੁਆਰਾ ਭਾਈ ਬਾਲੂ ਹਸਨਾ ਦੇ ਲੈ ਕੇ ਆਇਆ ਹੈ ਜੀ। ਤੇ ਇਸ ਤਰ੍ਹਾਂ ਅਸੀਂ ਤੁਹਾਨੂੰ ਹੋਰ ਵੀਡੀਓ ਤੇ ਗੁਰੂ ਧਾਮ ਜਿਹੜੇ ਹੈਗੇ ਇਤਿਹਾਸਿਕ ਸਿੱਖ ਧਰਮ ਦੇ ਲੈ ਕੇ ਆਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।